ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅਹ ਸਭ ਤੋਂ ਪਹਿਲਾਂ ਮੈਂ ਪੁੱਛਾਂਗਾ ਕਿ ਆਪਾਂ ਜੈ ਭੀਮ ਦਾ ਨਾਰਾ ਜਦੋਂ ਲਾਈਦਾ ਨਾ, ਤੁਸੀਂ ਬਹੁਤ ਠੰਡੀ ਜਿਹੀ ਆਵਾਜ਼ ਦਿੱਤੀ ਹੈ ਨਾ, ਹੈ ਨਾ? ਜੈ ਭੀਮ ਪਤਾ ਤੁਹਾਨੂੰ ਕਿਹਨੂੰ ਕਹਿੰਦਾ? ਜੈ ਭੀਮ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ। ਜਦੋਂ ਉਹ ਕਾਨੂੰਨ ਮੰਤਰੀ ਬਣੇ ਸੀਗੇ, ਉਸ ਤੋਂ ਪਹਿਲੋਂ ਨਾ ਤਾਂ ਸਾਡੇ ਲੋਕਾਂ ਕੋਲੇ ਪਾਣੀ ਪੀਣ ਦਾ ਅਧਿਕਾਰ ਸੀ, ਨਾ ਵੋਟ ਪਾਉਣ ਦਾ ਅਧਿਕਾਰ ਸੀ, ਨਾ ਪੜ੍ਹਨ ਦਾ ਅਧਿਕਾਰ ਸੀ, ਨਾ ਅਸੀਂ ਆਪਣੀ ਘਰ ਪ੍ਰਾਪਰਟੀ ਬਣਾਉਣ ਦਾ ਅਧਿਕਾਰ ਸੀਗਾ।
ਸਹੀ ਗੱਲ,
ਜਦੋਂ ਕਾਨੂੰਨ ਮੰਤਰੀ ਬਣੇ, ਫਿਰ ਉਹਨਾਂ ਨੇ ਸਾਨੂੰ ਇਹ ਅਧਿਕਾਰ ਲੈ ਕੇ ਦਿੱਤੇ, ਪੜ੍ਹ ਸਕਦੇ ਹਾਂ, ਵੋਟ ਪਾ ਸਕਦੇ ਹਾਂ, ਪਾਣੀ ਪੀ ਸਕਦੇ ਹਾਂ, ਆਪਣਾ ਘਰ ਆਪਣੇ ਨਾਮ ਕਰਾ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਔਰਤਾਂ ਦੇ ਹੱਕ ਵਿੱਚ ਬਹੁਤ ਵੱਡੇ ਵੱਡੇ ਕਾਨੂੰਨ ਉਹਨਾਂ ਨੇ ਬਣਾਏ।
ਸਹੀ ਗੱਲ।
ਪਹਿਲੋਂ ਔਰਤਾਂ ਨੂੰ ਇੱਕ ਕਿਹਾ ਜਾਂਦਾ ਸੀਗਾ ਕਿ ਪੈਰ ਦੀ ਜੁੱਤੀ ਆ, ਜਦੋਂ ਮਰਜ਼ੀ ਲਾਹ ਦਿਓ, ਜਦੋਂ ਮਰਜ਼ੀ ਪਾ ਲਿਓ, ਜਦੋਂ ਮਰਜ਼ੀ ਉਹਨੂੰ ਘਰੋਂ ਬਾਹਰ ਕੱਢ ਦਿਓ, ਜਦੋਂ ਮਰਜ਼ੀ ਖਿੱਚ ਕੇ ਲੈ ਆਓ।
ਨਹੀਂ, ਇਵੇਂ ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ। ਜਨਾਨੀ ਨੂੰ ਕੋਈ ਕਦਰ ਹੁੰਦੀ ਕੋਈ।
ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਕਿ ਜਦੋਂ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆਪਣੇ ਆਈ ਆ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਪ੍ਰਾਪਰਟੀ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਬਰਾਬਰ ਦੀ ਹਿੱਸੇਦਾਰ ਆ, ਔਰਤ ਦਾ ਪੂਰਾ ਦਾਅਵਾ ਹੈ ਤੇ ਸਰ ਘਰ ਦੀ ਮਾਲਕ ਆ।
ਘਰ ਦੀ ਮਾਲਕ ਹੋਵੇ।
ਤਾਂ ਸਰਕਾਰ ਤੋਂ ਵੀ ਉਹ ਬਹੁਤ ਸਹੂਲਤਾਂ ਲੈ ਸਕਦੀ ਹੈ, ਔਰਤ ਪੜ੍ਹ ਸਕਦੀ ਆ, ਨੌਕਰੀ ਕਰ ਸਕਦੀ ਆ, ਉਹ ਇਲੈਕਸ਼ਨਾਂ 'ਚ ਖੜ ਸਕਦੀ ਆ। ਉਸ ਕਾਨੂੰਨ ਦੀ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣ ਕੇ ਗਈ ਹੈ।
ਹੂੰ। ਪਤਾ ਹੈ ਆਪਾਂ ਨੂੰ, ਆਉਂਦੇ ਕੋਈ ਨਹੀਂ।
ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਉਹਨਾਂ ਦਾ ਮਿਸ਼ਨ ਨੂੰ ਲੈ ਕੇ ਚੱਲੇ ਹਾਂ, ਉਹਨਾਂ ਦਾ ਨਾਅਰਾ ਲਾਉਣਾ ਜ਼ਰੂਰੀ ਆ, ਤੁਹਾਨੂੰ ਇਹ ਦੱਸਣਾ ਜ਼ਰੂਰੀ ਆ ਕਿ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡਾ ਸੰਵਿਧਾਨ ਬਣਾਇਆ, ਉਹਨਾਂ ਦੀ ਬਦੌਲਤ ਅੱਜ ਅਸੀਂ ਮਨਰੇਗਾ ਕਾਨੂੰਨ ਜਿਹੜਾ ਹੈਗਾ ਨਾ ਮੰਗ ਰਹੇ ਹਾਂ ਤੇ ਦਫ਼ਤਰਾਂ 'ਚ ਜਾ ਕੇ ਬੋਲ ਰਹੇ ਹਾਂ ਵੀ ਸਾਡਾ ਹੱਕ ਆ, ਸਾਨੂੰ ਦਿੱਤਾ ਜਾਵੇ। ਉੱਨੀ ਸੌ ਬਵੰਜਾ ਦੇ ਕਾਨੂੰਨ 'ਚ ਲਿਖਿਆ ਉਹਨਾਂ ਨੇ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦੇਣਾ। ਉੱਨੀ ਸੌ ਬਵੰਜਾ ਦਾ ਕਾਨੂੰਨ ਜਿਹੜਾ ਬਣਿਆ, ਉਹ ਦੋ ਹਜ਼ਾਰ ਪੰਜ ਦੇ ਵਿੱਚ ਸੋਧ ਕੀਤਾ ਉਹਨੂੰ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ। ਕੋਈ ਵੀ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਕਿ ਜਿਹੜਾ ਗਰੰਟੀ ਵਾਲਾ ਬਣਿਆ। ਸਾਡਾ ਆਹ ਕਾਨੂੰਨ ਆ ਜਿਹੜਾ ਲਿਖਿਆ ਹੋਇਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਕਾਨੂੰਨ ਬਣਾਇਆ, ਇਹ ਬਾਬਾ ਸਾਹਿਬ ਦੀ ਦੇਣ ਆ।
ਠੀਕ।
ਇਹਦੀ ਬੈਕ ਸਾਈਡ ਤੇ ਲਿਖਿਆ ਤੀਸਰੀ ਲਾਈਨ 'ਚ ਘੱਟੋ ਘੱਟ ਹਰ ਘਰ ਹਰ ਸਾਲ ਦੇ ਵਿੱਚ ਸੌ ਦਿਨ ਦਾ ਕੰਮ ਦੇਣਾ।
ਠੀਕ
ਜੇ ਪਿਛਲੇ ਦਿਹਾੜੀ ਦੇ ਰੇਟ ਦੇ ਨਾਲ ਅਸੀਂ ਹਿਸਾਬ ਲਾਈਏ, ਹਰ ਸਾਲ 'ਚ ਹਰ ਕਾਰਡ ਦਾ ਪੱਚੀ ਤੋਂ ਲੈ ਕੇ ਰਾਜੇ ਐਨ ਨੂੰ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡਾ ਇੱਕ ਸਾਲ ਦਾ ਬਣਨਾ ਸੀਗਾ, ਪੱਚੀ ਤੋਂ ਲੈ ਕੇ ਤੀਹ ਹਜ਼ਾਰ ਇੱਕ ਕਾਰਡ ਦਾ।
ਠੀਕ।
ਤੇ ਇਹ ਪਰ ਸਰਕਾਰ ਦੇ ਨੁਮਾਇੰਦਿਆਂ ਨੇ ਤੇ ਸਰਕਾਰਾਂ ਨੇ ਲਾਗੂ ਨਹੀਂ ਕਰਵਾਇਆ। ਜੇ ਲਾਗੂ ਹੋ ਜਾਂਦਾ ਜੇ ਹੋ ਜਾਂਦਾ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਆਪਾਂ ਗੁਣਾ ਕਰੀਏ, ਅੱਜ ਦੋ ਹਜ਼ਾਰ ਪੰਜ ਤੋਂ ਗਿਣਤੀ ਕਰ ਲਓ, ਦੋ ਹਜ਼ਾਰ ਪੱਚੀ ਚੱਲਦਾ ਪਿਆ, ਵੀਹ ਸਾਲ ਹੋ ਗਏ ਆ।
ਉਹ ਆਏ ਨੇ ਤਾਂ ਪੈਸੇ ਨਹੀਂ ਕਿਸੇ ਦਾ ਕਢਾਇਆ ਤੇ ਕੰਮ ਕੀਤਾ ਨਹੀਂ। ਹਾਂ,
ਵੀਹਾਂ ਸਾਲਾਂ ਨੂੰ ਜੇ ਜੋੜ ਲਾ ਦਈਏ ਆਪਾਂ ਤੇ ਆਪਣਾ ਛੇ ਛੇ ਲੱਖ ਰੁਪਈਆ ਬਣਦਾ ਹੈ। ਤੁਸੀਂ ਕੈਲਕੂਲੇਟਰ ਕਰਕੇ ਵੇਖ ਲਓ, ਇੱਕ ਕਾਰਡ ਦਾ ਛੇ ਲੱਖ ਰੁਪਈਆ ਸਰਕਾਰੀ ਪੈਸਾ ਬਣਦਾ ਸੀ, ਪਰ ਇਹ ਲਾਗੂ ਨਹੀਂ ਹੋਇਆ, ਹੈ ਨਾ? ਪਰ ਹੁਣ ਤੁਸੀਂ ਇਸ ਮੰਗ ਜਿਹੜਾ ਮਨਰੇਗਾ ਕਾਨੂੰਨ ਹੈਗਾ, ਇਹਦੇ 'ਚ ਲਿਖਿਆ ਹੋਇਆ ਕਿ ਜੇਕਰ ਪੰਚਾਇਤ ਕੰਮ ਨਹੀਂ ਤੁਹਾਨੂੰ ਲਾਗੂ ਕਰਵਾ ਕੇ ਦਿੰਦੀ, ਤੁਸੀਂ ਸਿੱਧੇ ਤੌਰ ਤੇ ਆਪ ਲਾਗੂ ਕਰ ਸਕਦੇ ਹੋ।
ਨਹੀਂ ਦਿੰਦੇ, ਨਹੀਂ ਮਿਲਦਾ ਨਹੀਂ।
ਇਹਦੇ ਤੇ ਤਿੰਨ ਪ੍ਰੋਸੈਸ ਨੇ। ਪਹਿਲਾ ਕਿ ਪੰਚਾਇਤ ਦਾ, ਜਿਹਨੂੰ ਤੁਸੀਂ ਵੋਟ ਪਾ ਕੇ ਚੁਣਿਆ, ਉਹਨਾਂ ਨੂੰ ਕਹਿ ਸਕਦੇ ਹੋ ਸਾਡਾ ਕੰਮ ਚਲਾਓ। ਦੂਸਰੇ ਨੰਬਰ ਤੇ ਬੀਡੀਓ ਦਫ਼ਤਰ ਆ ਆਪਣਾ, ਉਹ ਦਫ਼ਤਰ ਜਿਹੜਾ ਦਫ਼ਤਰ ਬੀਡੀਓ ਦਫ਼ਤਰ। ਤੀਸਰੇ ਨੰਬਰ ਤੇ ਏ ਡੀ ਸੀ ਡੀ। ਹੁਣ ਜਿਹੜਾ ਆ ਜੌਬ ਕਾਰਡ ਨੰਬਰ ਲੱਗਿਆ ਹੋਇਆ, ਇਹ ਆਨਲਾਈਨ ਆ, ਇਹ ਹੁਣ ਮਾਲਕ ਆ, ਇਹ ਆ ਅਸਲੀ ਮਨਰੇਗਾ ਦਾ ਮਾਲਕ। ਹੁਣ ਮਾਲਕ ਆ ਜਿਹੜਾ, ਉਹ ਮਾਲਕ ਨੂੰ ਕੰਮ ਦੇਣਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ। ਇਹਦੇ ਲਈ ਹਰ ਦਫ਼ਤਰ 'ਚ ਲੱਖਾਂ ਕਰੋੜਾਂ ਅਰਬਾਂ ਰੁਪਈਏ ਹਰ ਮਹੀਨੇ 'ਚ ਸਰਕਾਰ ਖਰਚਾ ਕਰਦੀ ਕਿ ਐਸ ਮਾਲਕ ਨੂੰ ਕੰਮ ਵੀ ਦੇਣਾ ਤੇ ਕੰਮ ਦੇ ਪੈਸੇ ਵੀ ਦੇਣੇ। ਹੁਣ ਮਾਲਕ ਜਿਹੜਾ ਹੈਗਾ ਉਹ ਰੁਲਿਆ ਫਿਰਦਾ ਤੇ ਚੋਰ ਜਿਹੜੇ ਹੈਗੇ ਆ ਉਹ ਲੁੱਟ ਲੁੱਟ ਖਾਈ ਜਾਂਦੇ ਆ।
ਲੋਟੂ ਨੇ ਆਹ ਲੋਟੂ ਨੇ ਆਹ ਕੰਮ ਲਾਉਂਦੇ।
ਅਸੀਂ ਆ ਮੋਬਾਈਲ ਦੇ ਵਿੱਚ ਦੇਖ ਰਹੇ ਸੀ, ਤੁਸੀਂ ਮੈਨੂੰ ਦੇਖ ਰਹੇ ਸੀ ਕਿ ਮੈਂ ਮੋਬਾਈਲ 'ਚ ਲੱਗਾ ਹੋਇਆ ਸੀਗਾ ਨੈਟ ਤੇ, ਹਾਜ਼ਰੀਆਂ ਰਾਤ ਦੀਆਂ ਪਿਛਲੇ ਸਾਲ ਦੀਆਂ ਫੋਟੋਆਂ ਜਿਹੜੀਆਂ ਹੈਗੀਆਂ ਉਹ ਖਿੱਚ ਖਿੱਚ ਕੇ ਉਵੇਂ ਲਾਈ ਜਾਂਦੇ ਤੇ ਪੈਸੇ ਕਢਾਈ ਜਾਂਦੇ। ਇਸ ਲਈ ਸਾਨੂੰ ਮਨਰੇਗਾ ਮਨਰੇਗਾ ਦਾ ਸਾਨੂੰ ਆਪ ਧਿਆਨ ਰੱਖਣਾ ਪਏਗਾ।
ਕਰ ਦਿੱਤਾ, ਸਾਈਨ ਤੇ ਨਹੀਂ ਕਰਾਣੇ।
ਤੁਸੀਂ ਉਹ ਮਾਲਕ ਹੋ, ਜਿਹੜਾ ਮਾਲਕ ਆ ਉਹ ਭੈਣ ਜੀ ਐਨ ਤੇ ਆ ਜਾਓ, ਮੈਂ ਬੋਲ ਰਿਹਾ ਸੁਣ ਲਓ।
ਜਿਹੜਾ ਮਾਲਕ ਆ ਉਹ ਆਪਦੀ ਰਾਖੀ ਆਪਦੇ ਹੱਕਾਂ ਦੀ ਆਪ ਰੱਖੇ। ਕੱਲੀ ਮਨਰੇਗਾ ਦੀ ਲੁੱਟ ਨਹੀਂ ਹੋ ਰਹੀ, ਤੁਸੀਂ ਜਿੱਧਰ ਨੂੰ ਧਿਆਨ ਮਾਰੋ ਉਧਰ ਹੀ ਤੁਹਾਡੀ ਲੁੱਟ ਹੋ ਰਹੀ ਹੈ। ਤੁਸੀਂ ਧਿਆਨ ਮਾਰੋ, ਅੱਜ ਤੁਸੀਂ ਬੈਠੇ ਹੋ, ਤੁਹਾਡੇ ਘਰਾਂ ਦੇ ਵਿੱਚ ਕਾਰਡ ਕਿਸੇ ਦਾ ਨੀਲਾ, ਪੀਲਾ, B P L, A P L, ਆਸ਼ਰਮ ਕਾਰਡ, ਲੇਬਰ ਕਾਰਡ, ਲਾਭਪਾਤਰੀ ਕਾਰਡ, ਕਾਰਡ ਬੜੇ ਬਣੇ ਹੋਏ ਆ, ਹੈਨਾ, ਪਰ ਕਾਰਡਾਂ ਤੇ ਸਹੂਲਤਾਂ ਨਹੀਂ ਮਿਲਦੀਆਂ, ਹੈਨਾ।
ਕੁਛ ਨਹੀਂ ਮਿਲਦਾ। ਬਣੇ ਸਾਰੇ ਹੀ ਹੋਏ ਨੇ, ਮਿਲਦਾ ਨਹੀਂ ਕੁਛ ਵੀ, ਗੱਲ ਸਹੀ।
ਇੱਧਰ ਵੀ ਤੁਹਾਡੀ ਲੁੱਟ ਹੋ ਰਹੀ ਆ। ਬਹੁਤ ਪਿੰਡਾਂ 'ਚ, ਬਹੁਤ ਪਿੰਡਾਂ ਦੇ ਵਿੱਚ ਮਕਾਨ ਕਿਸੇ ਗਰੀਬ ਦਾ ਆਇਆ ਹੁੰਦਾ, ਖਾਸਾ ਆਧਾਰ ਕਾਰਡ ਕਿਸੇ ਅਮੀਰ ਦਾ ਲਾ ਕੇ ਚੜਾ ਲੈਂਦੇ, ਉਹ ਵੰਡ ਕੇ ਖਾਂਦੇ ਆ, ਉਧਰ ਵੀ ਲੁੱਟ ਹੋਈ ਜਾਂਦੀ ਆ।
ਪਰਸ ਭਰੇ ਪਏ ਬਣਵਾ ਬਣਵਾ ਕੇ। ਸਹੀ ਗੱਲ।
ਰਾਸ਼ਨ ਵੇਖ ਲਓ, ਰਾਸ਼ਨ ਚਾਰ ਤਰ੍ਹਾਂ ਦਾ ਆਉਂਦਾ ਹੈ, ਲੇਕਿਨ ਤੁਹਾਨੂੰ ਇੱਕ ਤਰ੍ਹਾਂ ਦਾ ਪੰਜਾਬ ਸਰਕਾਰ ਦਿੰਦੀ ਆ, ਉਹ ਵੀ ਪੂਰਾ ਨਹੀਂ ਦਿੰਦੀ। ਜੇ ਕਿਸੇ ਦੇ ਪੰਦਰਾਂ ਕਿਲੋ ਦਾਣੇ ਆ ਗਏ ਤੇ ਤੇਰਾਂ ਕਿਲੋ ਹੀ ਦੇਣਗੇ।
ਤੇਰਾਂ ਹੀ ਬਾਰਾਂ ਹੀ ਦੇਣਗੇ।
ਜੇ ਕਿਸੇ ਦੇ ਪੰਜ ਜੀ ਹੈ ਨਾ, ਤੇ ਪੰਜ ਜੀ ਚੋਂ ਤਿੰਨ ਬੰਦਿਆਂ ਦੇ ਹੀ ਦੇਣਗੇ, ਦੋ ਦੇ ਖਾ ਜਾਣਗੇ, ਹੈਨਾ।
ਹਾਂ, ਤਿੰਨ ਦੇ। ਹੁਣ ਚਾਰ ਜੀ ਨੇ ਤੇ ਉਹਨਾਂ ਤਿੰਨਾਂ ਦੇ ਮਿਲਦੇ ਨੇ, ਉਹਨਾਂ ਦੇ ਨਲਕੇ ਹੀ ਚੌਥੇ ਬਣਾਉਣੇ।
ਇਸੇ ਤਰ੍ਹਾਂ ਮੈਡੀਕਲ ਸਹੂਲਤਾਂ ਦੀ ਤੁਹਾਡੀ ਲੁੱਟ ਹੋਈ ਜਾਂਦੀ ਹੈ। ਤੁਸੀਂ ਜਦੋਂ ਜਾਂਦੇ ਹੋ ਕਿਤੇ ਪਰਚੀ ਕੱਟ ਦਿੰਦੇ ਹੋ, ਜਦੋਂ ਪਰਚੀ ਕੱਟਦੇ ਹੋ ਤੁਹਾਡਾ ਡਾਟਾ ਆ ਗਿਆ ਉੱਥੇ, ਤਾਂ ਉਹ ਪਤਾ ਨਹੀਂ ਤੁਹਾਡੇ ਤੇ ਕਿੰਨੀਆਂ ਦਵਾਈ ਮੈਡੀਕਲ ਦੇ ਖਰਚੇ ਪਾ ਕੇ ਉਹ ਪੈਸੇ ਕਢਾ ਦਿੰਦੇ। ਦੇਖੋ, ਇਸੇ ਤਰ੍ਹਾਂ ਤੁਹਾਡੇ ਬੱਚੇ ਜਿਹੜੇ ਪੜ੍ਹ ਰਹੇ ਆ, ਸਕਾਲਰਸ਼ਿਪ, ਵਜ਼ੀਫੇ, ਉਹਨਾਂ ਨੂੰ ਪੜ੍ਹਾਈ ਫ੍ਰੀ ਤੇ ਪਲੱਸ ਟੂ ਨੂੰ ਨੌਕਰੀ ਜਿਹੜੀ ਹੈਗੀ ਆ ਮਿਲਦੀ ਆ, ਤਾਂ ਉਹ ਨੌਕਰੀਆਂ ਵੀ ਸਰਕਾਰ ਨਹੀਂ ਦਿੰਦੀ, ਕਿਉਂਕਿ ਤੁਸੀਂ ਚੁੱਪ ਕਰਕੇ ਬੈਠੇ ਹੋ।
ਉਹ ਬੰਦ ਕਰ ਗੱਲ ਕਰ।
ਹੈਂ
ਪੁੱਛਦਾ ਸੀ ਨਹੀਂ ਜੀ।
ਵੱਡੀ ਭੈਣ, ਕੀ ਨਾਮ ਹੈ ਤੇਰਾ? ਪਹਿਲੋਂ ਤੇਰੇ ਨਾਲ ਗੱਲ ਕਰ ਲਈਏ ਆਪਾਂ। ਹਾਂ, ਕੀ ਨਾਮ ਹੈ ਤੇਰਾ?
ਮੈਂ ਆਧਾਰ ਕਾਰਡ ਤੇ ਮੇਰਾ ਇੱਕੋ ਬਾਈ।
ਇੱਕੋ ਬਾਈ, ਆਪਾਂ ਬਸ ਇੰਨਾ ਕੀ ਪੁੱਛਣਾ ਤੈਨੂੰ ਕਿ ਅੱਕੋ ਬਾਈ ਘਰੇ ਨਲਕਾ ਲੱਗਾ ਕਿ ਟੂਟੀ?
ਹਾਂ। ਨਹੀਂ, ਨਲਕਾ ਲੱਗਾ, ਮੋਟਰ ਲੱਗੀ ਹੈ।
ਨਲਕਾ ਮੋਟਰ ਉਹਨੂੰ ਆਵਾਜ਼ ਦੇ ਪਾਣੀ ਦੇ ਜੂ ਕਿ ਲੈਣ ਜਾਣਾ ਪਊ?
ਹਾਂਜੀ।
ਪਾਣੀ ਕੁੰਡ ਤੋਂ ਲੈਣ ਜਾਣਾ ਪਊ ਕਿ ਦੇ ਜੂਗੀ?
ਉਹਦੇ ਤੋਂ ਲੈਣਾ ਹੈ ਕਿ ਨਹੀਂ, ਆਪੇ ਦੇ ਦੇ।
ਜਾਣਾ ਪਊਗਾ।
ਉਹ ਆਪਾਂ ਲੋੜ ਦੇ
ਅੱਕੋ ਬਾਈ, ਆਪਾਂ ਕਦੀ ਘਰੇ ਡਾਕਟਰ ਕੋਲੇ ਗਏ ਆ?
ਜਾਈ ਤਾਂ ਰੋਜ਼ ਤੇ ਡਾਕਟਰਾਂ ਦਾ ਕੰਮ ਦਾ।
ਹੁਣ ਜਦੋਂ ਜਾਏ ਚੁੱਪ ਕਰਕੇ ਬਹਿ ਜੀ, ਬੋਲੀ ਨਾ, ਡਾਕਟਰ ਤੈਨੂੰ ਦਵਾਈ ਦੇ ਦੂ ਕਿ ਤੈਨੂੰ ਕੁਝ ਪੁੱਛੂਗਾ?
ਹੂੰ। ਪੁੱਛੂਗਾ ਤੇ ਦਵਾਈ ਮਿਲੂਗੀ।
ਬੋਲਣਾ ਪਊਗਾ ਆਪਾਂ ਨੂੰ, ਫੇਰ ਹੀ ਦਵਾਈ ਦਊਗਾ।
ਬੋਲਣਾ ਪਊਗਾ। ਹਾਂਜੀ।
ਕਰਿਆਨੇ ਵਾਲੀ ਦੁਕਾਨ ਤੇ ਕਦੀ ਸੌਦਾ ਲੈਣ ਗਏ ਹੋ
ਹਾਂ, ਜਾਈਏ ਤਾਂ ਕੁਛ ਲੈਣਾ ਤੇ ਤਾਂ ਦੱਸਣਾ ਪੈਂਦਾ।
ਤੇ ਬੋਲਣਾ ਪੈਂਦਾ। ਤਾਂ ਫਿਰ ਜਿਹੜੀਆਂ ਜਿਹੜੀਆਂ ਸਹੂਲਤਾਂ ਨੇ ਇੰਨੀਆਂ ਵੱਡੀਆਂ, ਇਹ ਬਿਨਾਂ ਬੋਲਿਆ ਕਿਵੇਂ ਮਿਲਣਗੀਆਂ?
ਨਹੀਂ ਮਿਲਣੀ।
ਕਿਉਂ ਬਈ ਨਹੀਂ ਮਿਲਣੀਆਂ ਨਾ।
ਨਹੀਂ ਮਿਲਣੀ, ਬੋਲਣਾ ਬੋਲਣਾ।
ਉਹਦੇ ਲਈ ਮਹੀਨੇ ਚੋਂ ਇੱਕ ਦਿਨ ਆਪਦੇ ਹੱਕਾਂ ਲਈ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ,
ਸਹੀ ਗੱਲ ਹੈ।
ਔਰ ਅੰਦਰੋਂ ਇੱਛਾ ਦੇ ਨਾਲ, ਜਿਵੇਂ ਆਪਾਂ ਕੋਈ ਗੁਰਦੁਆਰੇ ਜਾਂਦਾ, ਕੋਈ ਸਾਸੰਗ ਸੁਣਨ ਜਾਂਦਾ, ਕੋਈ ਬੰਦਗੀ ਕਰਨ ਜਾਂਦਾ, ਉੱਥੇ ਬੜੀ ਸ਼ਰਧਾ ਨਾਲ ਬੈਠਦੇ ਹਾਂ ਆਪਾਂ।
ਬੜੇ ਪਿਆਰ ਨਾਲ ਬੜੀ
ਤੇ ਇਸੇ ਤਰ੍ਹਾਂ ਜਦੋਂ ਤੁਸੀਂ ਆਪਦੇ ਹੱਕਾਂ ਦੀ ਲੜਾਈ ਲੜਨੀ ਨਾ, ਤੇ ਬੜੀ ਸ਼ਰਧਾ ਨਾਲ ਤੁਹਾਨੂੰ ਮੰਨਣਾ ਪਏਗਾ ਕਿ ਅਸੀਂ ਆਪਦੇ ਹੱਕਾਂ ਲਈ ਲੜਨਾ ਹੈ ਆ ਤੇ ਮੰਗਣਾ ਹੈ।
ਸਹੀ ਗੱਲ।
ਤਾਂ ਇਹ ਮੇਰੀ ਬੇਨਤੀ ਆ ਕਿ ਵੇਖੋ, ਤੁਸੀਂ ਪਿੰਡ 'ਚ ਰਹਿੰਦੇ ਹੋ, ਡੰਗਰ ਹਰ ਘਰ ਦੇ ਵਿੱਚ ਤਾਂ ਚਲੋ ਨਹੀਂ ਹੋ ਸਕਦੇ, ਅੱਧੇ ਉਹ ਜ਼ਿਆਦੇ ਪਿੰਡ ਦੇ ਵਿੱਚ ਡੰਗਰ ਹੁੰਦੇ ਆ।
ਹਾਂ, ਚੱਲ ਕਿਤੇ ਮੱਝਾਂ ਹੁੰਦੇ ਨੇ।
ਡੰਗਰਾਂ ਦੇ ਮਗਰ ਇੱਕ ਡਾਂਗ ਵਾਲਾ ਬੰਦਾ ਹੋਵੇ, ਹੈਨਾ, ਡਾਂਗ ਵਾਲਾ ਬੰਦਾ ਹੋਵੇ ਤਾਂ ਡੰਗਰ ਜਾਂਦੇ ਵੀ ਆ ਤੇ ਵਾਪਸ ਵੀ ਆ ਜਾਂਦੇ ਆ।
ਹਾਂਜੀ। ਸਹੀ ਗੱਲ।
ਤੇ ਜੇ ਡਾਂਗ ਵਾਲਾ ਬੰਦਾ ਨਾ ਹੋਵੇ ਤਾਂ
ਫਿਰ ਡੰਗਰਾਂ ਕੀ ਮਰਨਾ।
ਵਾਪਸ ਨਹੀਂ ਆਉਂਦੇ ਨਾ। ਇਸੇ ਲਈ ਆ ਤੁਹਾਡੇ ਹੱਕ ਨੇ, ਇਹ ਤੁਸੀਂ ਆਪਦੇ ਹੱਕ ਜਿਹੜੇ ਹੈਗੇ ਆ ਇਹਨੂੰ ਲਾਗੂ ਕਰਾਉਣ ਲਈ ਜ਼ਿੰਮੇਵਾਰੀ ਲੈਣੀ ਪਏਗੀ ਤੁਹਾਨੂੰ।
ਗੁੜੀਆ
ਤੁਸੀਂ ਵਾਰਸ ਹੋ, ਤੁਸੀਂ ਇੱਕ ਮਾਲਕ ਹੋ ਆਪਣੇ ਹੱਕਾਂ ਦੀ, ਇਹਦੇ ਲਈ ਤੁਹਾਨੂੰ ਤਿਆਰੀ ਕਰਨੀ ਪਏਗੀ।
ਕੋਈ ਨਹੀਂ, ਤੁਹਾਡੇ ਨਾਲ ਸ਼ਾਮਲ ਰਹਾਂਗੇ ਅਸੀਂ, ਕਰਾਂਗੇ ਵੀ ਜਿੰਨਾ ਵੀ ਹੋਇਆ।
ਤੁਸੀਂ ਸਾਥ ਦਿਓ। ਅਤੇ ਕੱਲੀ ਨਰੇਗਾ ਨਹੀਂ ਏ, ਆਪਾਂ ਚੌਵੀ ਤਰੀਕ ਨੂੰ ਵੱਡਾ ਧਰਨਾ ਲਾ ਰਹੇ ਹਾਂ, ਉੱਥੇ ਅਸੀਂ ਟੈਂਟ ਲਾ ਕੇ ਬੈਠ ਜਾਣਾ। ਪਹਿਲੀ ਗੱਲ ਸਾਡੀ ਨਰੇਗਾ ਦੀ ਚੱਲਣੀ ਆ, ਉਸ ਤੋਂ ਬਾਅਦ ਤੁਹਾਡੇ ਜਿਹੜੇ ਆਹੀ ਕਾਰਡ ਇਕੱਠੇ ਕਰ ਲੈਣੇ, ਫੋਟੋ ਕਾਪੀਆਂ, ਕਿਸੇ ਦਾ B P L card, A P L card, ਆਸ਼ਰਮ ਕਾਰਡ ਆ, ਹੈਂ, ਆ ਨੀਲਾ ਕਾਰਡ ਆ, ਪੀਲਾ ਕਾਰਡ ਆ, ਕਾਰਡ ਇਕੱਠੇ ਕਰਕੇ ਅਸੀਂ ਸਰਕਾਰ ਨੂੰ ਫਿਰ ਅਗਲੇ ਦਸਾਂ ਦਿਨਾਂ ਤੱਕ ਪੁੱਛਣਾ ਹੈ ਵੀ ਭਾਈ ਦੱਸੋ, ਆਹ ਜਿਹੜੇ ਕਾਰਡ ਤਾਂ ਤੁਸੀਂ ਬਣਾਤੇ, ਇਹਦੇ ਤੇ ਸਾਨੂੰ ਦਿੱਤਾ ਕੀ, ਇਹ ਤੇ ਸਾਨੂੰ ਮਿਲਣਾ ਕੀ, ਉਹ ਦਿਓ।
ਠੀਕ। ਹਾਂ, ਉਹ ਤਾਂ ਮੰਗ ਆਪ ਨੂੰ ਮੰਗਣੀ ਪੈਣੀ ਹੈ।
ਮੰਗ ਮੰਗਣੀ ਪੈਣੀ। ਇਸੇ ਤਰ੍ਹਾਂ ਆਪਣੇ ਮੁੱਦੇ ਬਹੁਤ ਨੇ, ਆਪਾਂ ਮੁੱਦਿਆਂ ਦੇ ਨਾਲ ਲੜਾਈ ਕਰਨੀ ਆ। ਮੈਨੂੰ ਤੁਹਾਡੇ ਤੋਂ ਆਸ ਆ ਵੀ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ, ਆਪਣੇ ਸਾਂਝੇ ਹੱਕ ਨੇ ਤਾਂ ਆਪਾਂ ਉੱਥੇ ਇਕੱਠੇ ਹੋਵਾਂਗੇ। ਤਾਂ ਹੁਣ ਮੈਨੂੰ ਤੁਸੀਂ ਇਜਾਜ਼ਤ ਦੇ ਦਿਓ, ਮੈਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।